ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ GULBAHAR BOUTIQUE ਤੇ। ਅੱਜ ਆਪਾਂ ਫੇਰ ਲੈ ਕੇ ਆਏ ਹਾਂ ਪ੍ਰਿੰਟ ਸੂਟਾਂ ਦੀ ਨਵੀਂ ਵੀਡੀਓ। ਸਾਡੇ ਨਵੀਂ ਨਵੀਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੇ ਜਿਹੜੇ ਵੀਡੀਓਜ਼ ਨੇ ਉਹ ਕਿੱਦਾਂ ਦੀਆਂ ਲੱਗੀਆਂ ਹਨਾ। ਤੇ ਅੱਜ ਆਪਾਂ ਲੈ ਕੇ ਆਏ ਫਿਰ ਕਾਟਨ ਦੀ ਸੂਟ, ਕਿਉਂਕਿ ਗਰਮੀਆਂ ਦਾ ਮੌਸਮ ਚੱਲ ਰਿਹਾ ਤੇ ਗਰਮੀ ਵੀ ਇਸ ਵਾਰ ਇੰਨੀ ਜ਼ਿਆਦਾ ਪੈ ਰਹੀ ਹੈ ਕਿ ਲੱਗਦਾ ਵੀ ਹਨਾ ਬਹੁਤ ਸੌਫਟ ਸੌਫਟ ਜਿਹੇ ਸੂਟ ਹੋਣ। ਤੇ ਇਹ ਹੈਗਾ ਆਪਣਾ ਜੀ ਪ੍ਰਿੰਟ ਸੂਟ, ਬਹੁਤ ਹੀ ਸੋਹਣਾ ਪ੍ਰਿੰਟ ਬਣਿਆ ਹੋਇਆ ਇਹਦਾ। ਆਹ ਦੇਖੋ, ਇਹ ਗਾਜਰੀ ਕਲਰ ਦਾ ਸੂਟ ਹੈ ਜੀ। ਘੇਰੇ ਦੇ ਉੱਤੇ ਆਊਗਾ ਆਪਣਾ ਇਹ ਫਲਾਰੇ ਦਾ, ਤੇ ਜਿਹੜੀ ਗਲੇ ਦੇ ਉੱਪਰ ਆਪਣੀ ਇਹ ਬਣੀ ਹੋਈ ਹੈ ਜੀ ਪੱਟੀ, ਪੱਟੀ ਦੇ ਉੱਤੇ ਹਲਕਾ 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 ਜਿਹਾ ਵਰਕ ਹੋਇਆ ਹੋਇਆ। ਇਹ ਪੱਟੀ ਸਾਰੀ ਵਰਕ ਨਾਲ ਬਣੀ ਹੋਈ ਹੈ ਜੀ। ਇੱਕ ਸਾਈਡ ਤੇ ਫਲਾਰ ਆ ਕੇ ਕੁਦਰ ਦੇ ਵਿੱਚ ਨੇ ਜਿਹੜੇ ਬਰੀਕ ਬਰੀਕ ਫਲਾਰ ਨੇ ਹਨਾ। ਤੇ ਇਹਦੇ ਨਾਲ ਸਲਵਾਰ ਹੈ ਜਿਹੜੀ ਉਹ ਪਲੇਨ ਹੈ ਜੀ। ਸਲਵਾਰ ਇਹਦੇ ਨਾਲ ਪਲੇਨ ਹੈ ਜੀ। ਤੇ ਇਹਦੇ ਨਾਲ ਇਹ ਕੋਟਾ ਡੋਰੀ ਵਾਲਾ ਦੁਪੱਟਾ ਹੈ, ਬਹੁਤ ਸੌਫਟ ਦੁਪੱਟਾ ਹੈ, ਸੌਫਟ ਵਾਲਾ ਦੇਖੋ, ਬਿਲਕੁਲ ਸੌਫਟ ਵਾਲਾ ਕੋਟਾ ਡੋਰੀ ਹੈ ਇਹ। ਆਰਾਮ ਨਾਲ ਆਪਾਂ ਜਿਵੇਂ ਮਰਜ਼ੀ ਇਹਨੂੰ ਘਰੇ ਵੀ ਵੀਅਰ ਕਰ ਸਕਦੇ ਹਾਂ। ਦੁਪੱਟੇ ਦਾ ਪ੍ਰਿੰਟ ਦੇਖੋ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ। ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਦੁਪੱਟੇ ਦਾ। ਇਹ ਗਾਜਰੀ ਕਲਰ ਦਾ ਸੂਟ ਹੈ ਜੀ। ਇਹ ਹੈਗਾ ਇਹਦੇ ਵਿੱਚ ਦੂਸਰਾ ਕਲਰ, ਇਹ ਹੈਗਾ ਲਿਵੈਂਡਰ ਜਿਹਾ ਕਲਰ ਹੈ। ਇਹਦੇ ਵਿੱਚ ਸੇਮ ਪ੍ਰਿੰਟ ਹੈ, ਉਸੇ ਤਰ੍ਹਾਂ ਜਿਹੜੀ ਪੱਟੀ ਹੈ ਉਹਦੇ ਉੱਪਰ ਆਪਾਂ ਨੇ ਵਰਕ ਕੀਤਾ ਹੋਇਆ ਹਨਾ। ਇਹ ਪੱਟੀ ਵਰਕ ਕੀਤਾ ਹੋਇਆ ਜੀ ਇਹਨੂੰ। ਇਹਦੇ ਵਿੱਚ ਕੋਈ ਵੀ ਲੰਬਾਈ ਦੀ ਕੋਈ ਇਸ਼ੂ ਨਹੀਂ ਹੈਗਾ, ਕਿਉਂਕਿ ਪੱਟੀ ਜਿਹੜੀ ਆਪਣੀ ਸੀਣ ਨਾਲ ਲਗਾਈ ਹੋਈ ਆ, ਆਪਾਂ ਇਹਨੂੰ ਉਤਾਰ ਕੇ ਉੱਪਰ ਨੀਚੇ ਵੀ ਕਰ ਸਕਦੇ ਹਾਂ। ਲੈਂਥ ਦੀ ਕੋਈ ਵੀ ਪ੍ਰੋਬਲਮ ਨਹੀਂ ਆਊਗੀ ਇਹਦੇ ਵਿੱਚ। ਤੇ ਦੁਪੱਟੇ ਦੇਖੋ, ਦੁਪੱਟੇ ਬਿਲਕੁਲ ਕਾਟਨ ਦੇ ਦੁਪੱਟਿਆਂ ਵਾਂਗ ਨੇ, ਸੌਫਟ ਕੋਟੇ ਦੇ ਦੁਪੱਟੇ ਨੇ, ਬਹੁਤ ਸੋਹਣੇ ਦੁਪੱਟੇ ਨੇ। ਆਪਾਂ ਜਦੋਂ ਆਪਣਾ ਸੂਟ ਫਟ ਜਾਂਦਾ, ਆਪਾਂ ਆਰਾਮ ਨਾਲ ਘਰੇ ਕਾਟਨ ਦੀ ਤਰ੍ਹਾਂ ਹਨਾ ਦੁਪੱਟੇ ਨਾਲ ਆਰਾਮ ਨਾਲ ਹੰਢਾ ਸਕਦੇ ਹਾਂ ਘਰੇ ਲੈ ਕੇ। ਇਹ ਨਹੀਂ ਹੈਗਾ ਵੀ ਆਪਾਂ ਦੁਪੱਟੇ ਆਪਣੇ ਪਏ ਰਹਿਣਗੇ। ਦੇਖੋ ਦੁਪੱਟੇ ਦਾ ਪ੍ਰਿੰਟ ਹੀ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਜੀ। ਇਹ ਹੈਗਾ ਆਪਣਾ ਇਹਦੇ ਵਿੱਚ ਤੀਸਰਾ, ਇਹ ਹੈਗਾ ਲਾਈਟ ਗ੍ਰੀਨ ਜਿਹਾ ਸੂਟ ਹੈ।
ਤੇ ਇਹਦੇ ਵੀ ਪੱਟੀ ਤੇ ਵਰਕ ਕੀਤਾ ਹੋਇਆ ਜੀ। ਇਹ ਪੱਟੀ ਆਪਣੀ ਨਹੀਂ ਉਧੜ ਕੇ ਲੱਗਦੀ ਹਨਾ, ਕਿਉਂਕਿ ਇਹਦੇ ਤੇ ਸ਼ਰਟ ਦੇ ਉੱਪਰ ਹੀ ਵਰਕ ਕੀਤਾ ਹੋਇਆ ਪੱਟੀ ਦੀ ਤਰ੍ਹਾਂ। ਇਹਦੇ ਆਪਾਂ ਨੂੰ ਇੱਥੋਂ ਗਲਾ ਕੱਟਣਾ ਪਊਗਾ, ਠੀਕ ਹੈ ਜੀ, ਉੱਚਾ ਨੀਵਾਂ ਕਰਨ ਵਾਸਤੇ। ਪੱਟੀ ਛੋਟੀ ਹੋ ਜਾਊਗੀ ਬਟ ਇਹ ਪੱਟੀ ਉਧੜ ਕੇ ਨਹੀਂ ਲੱਗੂਗੀ ਹਨਾ। ਇਹਦੇ ਨਾਲ ਪਲੇਨ ਸਲਵਾਰ ਹੈ ਤੇ ਇਹਦੇ ਨਾਲ ਬਹੁਤ ਸੌਫਟ ਮਸਲੀਨ ਦਾ ਦੁਪੱਟਾ ਜੀ। ਬਹੁਤ ਹੀ ਜ਼ਿਆਦਾ ਸੌਫਟ ਦੁਪੱਟਾ ਹੈ। ਜਿਵੇਂ ਆਪਾਂ ਗਰਮੀਆਂ 'ਚ ਬਾਹਰ ਅੰਦਰ ਜਾਂਦੇ ਹਾਂ ਹਨਾ, ਜਿਵੇਂ ਆਪਾਂ ਕੋਈ ਹੋਰ ਦੁਪੱਟਾ ਲੈਂਦੇ ਹੈਗੇ, ਉਹ ਆਪਾਂ ਤੋਂ ਐ ਚੰਗਾ ਜਿਹਾ ਨਹੀਂ ਲੱਗਦਾ ਜ਼ਿਆਦਾ ਗਰਮੀ ਦੇ ਵਿੱਚ, ਪਰ ਇਹ ਦੁਪੱਟਾ ਬਹੁਤ ਜ਼ਿਆਦਾ ਬਹੁਤ ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਹੈ, ਸੌਫਟ ਹੈ ਬਿਲਕੁਲ। ਇਹ ਹੈਗਾ ਤਮੰਨਾ ਬ੍ਰਾਂਡ ਦਾ ਸੂਟ ਹੈ ਜੀ। ਇਹ ਸਲਵਾਰ ਇਹਦੀ ਜਿਹੜੀ ਆਪਣੀ ਉਹ ਵੀ ਸਾਫ਼ ਹੀ ਆਊਗੀ, ਪਲੇਨ ਸਲਵਾਰ ਹੈ ਇਹਦੀ। ਇਹ ਹੈਗਾ ਇਹਦਾ ਘੇਰੇ ਦਾ, ਘੇਰੇ ਦੇ ਉੱਤੇ ਪ੍ਰਿੰਟ ਹੋਇਆ ਹੋਇਆ ਤੇ ਇਹਦੇ ਨਾਲ ਇਹ ਸਲਵਾਰ ਹੈ ਜੀ ਪਲੇਨ। ਸਟੱਫ ਬਹੁਤ ਸੋਹਣਾ, ਤਮੰਨਾ ਦਾ ਸੂਟ ਹੈ ਇਹ। ਇਹਦੇ ਨਾਲ ਇਹ ਦੁਪੱਟਾ ਇਹਦੇ ਨਾਲ ਹੈਗਾ ਜੀ ਹਾਫ ਪਿਓਰ ਦਾ। ਦੁਪੱਟਾ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ, ਪਿਓਰ ਦਾ ਦੁਪੱਟਾ ਜੀ ਇਹ। ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ ਹੈ। ਉਹ ਖੁੱਲਾ ਲੰਬਾ ਪੂਰਾ 2.5 ਮੀਟਰ ਦਾ ਦੁਪੱਟਾ ਹੋਊਗਾ, ਪੂਰਾ ਖੁੱਲਾ ਡੁੱਲਾ ਦੁਪੱਟਾ ਜੀ। ਤੁਹਾਨੂੰ ਸੂਟ ਕਿੱਦਾਂ ਦੇ ਲੱਗੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੀ। ਸਾਡੀ ਅਗਲੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਤੇ ਸ਼ੇਅਰ ਜਰੂਰ ਕਰ ਦਿਆ ਕਰੋ। ਧੰਨਵਾਦ ਜੀ।